ਸਤਿ ਸ਼੍ਰੀ ਅਕਾਲ ਜੀ। ਹੁਣ ਇਹ ਕਹਿੰਦੇ ਆ ਵੀ ਜਿਹੜਾ ਸਨੀ ਨੇ ਪਹਿਲੇ ਸੂਰੀ ਦਾ ਮਰਡਰ ਕੀਤਾ ਤੇ ਹੁਣ ਇੱਕ ਹੋਰ ਜਿਹੜਾ ਪੁਲਿਸ ਵਾਲਾ ਉਹਨੂੰ ਮਾਰਿਆ ਜੇਲ੍ਹ ਦੇ ਵਿੱਚ, ਕਹਿੰਦੇ ਸਾਡੇ ਕੌਮ ਦਾ ਯੋਧਾ ਬਣ ਗਿਆ, ਅਸੀਂ ਇਹਨੂੰ ਹੁਣ ਇਲੈਕਸ਼ਨ ਲੜਾਉਣੇ ਆ। ਪਹਿਲੀ ਗੱਲ ਤਾਂ ਭਾਰਤ ਸਰਕਾਰ ਨੂੰ ਇਹ ਚੀਜ਼ ਸੋਚਣੀ ਚਾਹੀਦੀ ਵੀ ਜਿਹੜੇ ਵੀ ਬੰਦੇ ਉੱਤੇ ਕ੍ਰਿਮੀਨਲ ਐਕਟਸ ਲੱਗੇ ਹੋਏ ਆ, ਉਹ ਕਿਸੇ ਵੀ ਸੀਟ ਤੇ ਇਲੈਕਸ਼ਨ ਤੇ ਖੜ ਨਹੀਂ ਸਕਦਾ। ਕੈਨੇਡਾ 'ਚ ਵੀ ਇਹੀ ਰੂਲ ਆ, ਉਹਦਾ ਕ੍ਰਿਮੀਨਲ ਰੈਕੋਰਡ ਬਿਲਕੁਲ ਕਲੀਨ ਹੋਣਾ ਚਾਹੀਦਾ। ਸੈਕੰਡ ਥਿੰਗ, ਕਿਸੇ ਨੂੰ ਮਾਰਨਾ ਕਿਹੜੇ ਕਾਨੂੰਨ 'ਚ ਲਿਖਿਆ? ਤੁਹਾਨੂੰ ਹੱਕ ਕਿਹਨੇ ਦਿੱਤਾ ਕਿਸੇ ਨੂੰ ਮਾਰਨ ਦਾ? ਆਹ ਸੂਰਮੇ ਇਹਨਾਂ ਦੇ, ਜਿਨ੍ਹਾਂ ਦੇ ਅੰਦਰ ਇੰਨਾ ਗੁੱਸਾ, ਇੰਨਾ ਆਕਰੋਸ਼ ਆ, ਜਿਹੜੇ ਆਪਣੇ ਗੁੱਸੇ ਨੂੰ ਕੰਟਰੋਲ ਨਹੀਂ ਕਰ ਪਾ ਰਹੇ, ਤੁਸੀਂ ਇਦਾਂ ਦੇ ਲੋਕਾਂ ਨੂੰ ਨੇਤਾ ਬਣਾਓਗੇ? ਕੀ ਸਿੱਖਿਆ ਦੇਣਗੇ ਨੌਜਵਾਨ ਪੀੜ੍ਹੀ ਨੂੰ ਵੀ ਜਿੱਥੇ ਗੱਲ ਨਹੀਂ ਬਣਦੀ ਕੱਢੋ ਗੰਨ ਤੇ ਬੰਦਾ ਠੋਕ ਦੋ? ਉਦੋਂ ਇਹ ਆਪ ਨਹੀਂ ਮਾਰਨਗੇ, ਉਦੋਂ ਗਾਂਹ ਬੰਦੇ ਭੇਜਿਆ ਕਰਨਗੇ ਮਾਰਨ ਨੂੰ। ਇਹ ਤਾਂ ਇਨਸਾਨ ਇਨਸਾਨ ਦਾ ਵੱਧ ਕਰਨ ਲੱਗਿਆ ਹੋਇਆ, ਘੋਰ ਕਲਯੁੱਗ ਤਾਂ ਇਹਨੂੰ ਕਹਿੰਦੇ ਆ। ਐਸੇ ਕ੍ਰਿਮੀਨਲ ਲੋਕਾਂ ਨੂੰ ਮੈਂਟਲ ਹੈਲਥ ਇਸ਼ੂ ਹੈ ਲੋਕਾਂ ਨੂੰ, ਇਹਨਾਂ ਨੂੰ ਪਾਗਲਖਾਨੇ ਭੇਜਿਆ ਜਾਵੇ, ਬਿਜਲੀ ਦੇ ਝਟਕੇ ਲਵਾਏ ਜਾਣ, ਇਹਨਾਂ ਨੂੰ ਸਮਝਾਇਆ ਜਾਵੇ ਇਨਸਾਨੀਅਤ ਹੁੰਦੀ ਕੀ ਆ। ਕਿਸੇ ਨੂੰ ਮਾਰ ਦੇਣਾ ਜਾਨ ਤੋਂ ਕਿਉਂਕਿ ਤੁਹਾਨੂੰ ਉਹ ਬੰਦਾ ਪਸੰਦ ਨਹੀਂ, ਉਹ ਬੰਦਾ ਜੇ ਗਾਲਾਂ ਕੱਢਦਾ ਔਰਤਾਂ ਨੂੰ, ਉਹ ਜੇ ਸੂਰੀ ਐਂ ਬੋਲਦਾ, ਜੇ ਸੂਰੀ ਉਹ ਕੁਛ ਵੀ ਕਰਦਾ ਬਈ, ਪੁਲਿਸ ਕੰਪਲੇਂਟ ਕਰੋ, ਉਹਨੂੰ ਕਾਨੂੰਨ ਦੇ ਰਾਹੀਂ ਸਜ਼ਾ ਦਿਓ, ਪਰ ਤੁਹਾਨੂੰ ਜਾਨ ਤੋਂ ਮਾਰਨ ਦਾ ਹੱਕ ਕਿਸੇ ਨੂੰ ਨਹੀਂ। ਤੁਸੀਂ ਉਹ ਖਾਲਿਸਤਾਨ ਖੋਤਿਸਤਾਨ ਬਣਾਉਣਾ ਚਾਹੁੰਦੇ ਹੋ ਜਿੱਥੇ ਤੁਹਾਡੇ ਆ ਬਦਮਾਸ਼ੀ ਚੱਲੇ, ਔਰਤਾਂ ਨੂੰ ਘਰਾਂ 'ਚ ਕੈਦ ਕੀਤਾ ਜਾਵੇ, ਉਹ ਜੌਬਸ ਨਹੀਂ ਕਰ ਸਕਦੀਆਂ, ਉਹ ਇੱਦਾਂ ਦੇ ਕੱਪੜੇ ਨਹੀਂ ਪਾ ਸਕਦੀਆਂ, ਜਿਹਦਾ ਪਸੰਦ ਨਹੀਂ ਉਹਨੂੰ ਗੋਲੀ ਮਾਰ ਦਿਓ, ਠੋਕ ਦਿਓ, ਜੇ ਕੋਈ ਗੱਲ ਨਹੀਂ ਮੰਨਦਾ ਮਾਰੋ ਦੋ ਚਪੇੜਾਂ, ਗੋਲੀ ਮਾਰੋ, ਠੋਕੋ। ਅਫਗਾਨਿਸਤਾਨ ਬਣਾਉਣਾ ਚਾਹੁੰਦੇ ਹੋ? ਸੌਰੀ, ਤਾਲਿਬਾਨ। ਤੁਸੀਂ ਤਾਲਿਬਾਨ ਬਣਾਉਣਾ ਚਾਹੁੰਦੇ ਹੋ ਪੰਜਾਬ ਨੂੰ? ਮੈਂ ਇਸ ਗੱਲ ਤੇ ਬਿਲਕੁਲ ਬਿਲਕੁਲ ਐਗਰੀ ਨਹੀਂ ਕਰੂੰਗੀ ਕਿ ਇੱਕ ਕ੍ਰਿਮੀਨਲ ਬੰਦਾ, ਹਾਂ ਤੁਸੀਂ ਕਹੋਗੇ ਹੁਣ ਇਲੈਕਸ਼ਨ ਲੜਾਉਣਾ, ਸਾਡਾ ਯੋਧਾ ਬਣ ਗਿਆ ਜੀ, ਸਾਡਾ ਕੌਮ ਦਾ ਹੀਰਾ ਬਣ ਗਿਆ। ਆਹ ਹੀਰੇ ਆ ਤੁਹਾਡੇ ਕੌਮ ਦੇ ਜਿਹੜੇ ਮਰਡਰ ਕਰਦੇ ਆ ਲੋਕਾਂ ਦੇ, ਤੁਸੀਂ ਉਹਨੂੰ ਹੀਰੇ ਦੱਸਦੇ ਹੋ ਮਰਡਰਿਸਟ ਨੂੰ? ਐਸੇ ਕਰਕੇ ਮੈਂ ਤੁਹਾਡੇ ਲੋਕਾਂ ਦੇ ਖਿਲਾਫ ਆ। ਫਿਰ ਕਹਿੰਦੇ ਹੋ ਇਹ ਸਿੱਖਾਂ ਦੀ ਕੁੜੀ ਹੋ ਕੇ ਸਾਡੇ ਖਿਲਾਫ ਆ। ਮੈਂ ਹਰ ਉਹ ਸਿੱਖ ਦੇ ਖਿਲਾਫ ਆ, ਮੈਂ ਹਰ ਉਹ ਹਿੰਦੂ ਦੇ ਖਿਲਾਫ ਆ, ਮੈਂ ਹਰ ਉਹ ਮੁਸਲਮਾਨ ਦੇ ਖਿਲਾਫ ਆ, ਮੈਂ ਹਰ ਉਹ ਈਸਾਈ ਦੇ ਖਿਲਾਫ ਆ ਜਿਹੜਾ ਕਿਸੇ ਦਾ ਮਰਡਰ ਕਰੇਗਾ। ਤੁਸੀਂ ਸਮਝਦੇ ਕੀ ਹੋ ਵੀ ਧਰਤੀ ਤੇ ਤੁਸੀਂ ਬਹੁਤ ਵੱਡੇ ਕੋਈ ਗੈਂਗਸਟਰ ਬਣ ਗਏ ਹੋ ਜਿਹਦਾ ਜੀ ਕੀਤਾ ਚੱਕ ਕੇ ਮਰਡਰ ਕਰਤਾ? ਹੱਦ ਦੀ ਗੱਲ ਹੈ ਯਾਰ, ਇਨਸਾਨੀਅਤ ਮੁੱਕ ਗਈ ਤੁਹਾਡੇ ਵਿੱਚ, ਇੰਨੇ ਬੇਗੈਰਤ ਬੰਦੇ ਹੋ। ਤੁਹਾਨੂੰ ਬਹੁਤਾ ਕਿਸੇ ਨਾਲ ਰੋਸ਼ ਹੈ, ਲੜ ਪਓ ਇੱਕ ਦੂਜੇ ਨਾਲ, ਹੱਥੀਂ ਪੈ ਜਾਓ, ਘਸੁੰਨ ਮੁੱਕੇ ਹੋ ਜਾਓ, ਪਰ ਜਾਨ ਤੋਂ ਮਾਰਨ ਦਾ ਅਧਿਕਾਰ ਤੁਹਾਨੂੰ ਕਿਸੇ ਨੇ ਨਹੀਂ ਦਿੱਤਾ। ਸੋ ਮੈਂ ਚਾਹੁੰਦੀ ਹਾਂ ਗੌਰਮੈਂਟ ਤੋਂ ਕਿ ਸੂਰੀ ਨੂੰ ਵਰਗਿਆਂ ਨੂੰ ਮੈਂਟਲ ਅਸਾਈਲਮ 'ਚ ਰੱਖਿਆ ਜਾਵੇ, ਇਹਨਾਂ ਦੇ ਦਿਮਾਗ ਦੀ ਪਹਿਲੇ ਜਾਂਚ ਕੀਤੀ ਜਾਵੇ। ਇਹ ਲੋਕਾਂ 'ਚ ਇੰਨਾ ਆਕਰੋਸ਼ ਹੈ, ਇੰਨਾ ਗੁੱਸਾ ਹੈ। ਇੱਕ ਬੰਦਾ ਮਰਡਰ ਕਰੇ ਸਰੇਆਮ ਤੇ ਤੁਸੀਂ ਕਹਿ ਰਹੇ ਹੋ ਅਸੀਂ ਉਹਨੂੰ ਜੀ ਹੁਣ ਟਿਕਟ ਦਿਵਾਉਣੀ ਹੈ, ਰਾਜਨੀਤੀ 'ਚ ਲੈ ਕੇ ਆਉਣਾ ਉਹਨੂੰ। Shame on yourself, ਇੰਨੇ ਗਿਰੇ ਹੋਏ ਹੋ।